ਸਤਿ ਸ਼੍ਰੀ ਅਕਾਲ ਜੀ। ਅੱਜ ਬਣਾਵਾਂਗੇ ਮੈਂਗੋ ਜੈਮ। ਆਪਾਂ ਇੱਧਰ ਦੋ ਮੈਂਗੋ ਲਏ ਨੇ ਕੱਚੇ ਅਚਾਰ ਵਾਲੇ, ਇੱਧਰ ਚੀਨੀ ਲਈ ਆ। ਸਭ ਤੋਂ ਪਹਿਲਾਂ ਮੈਂਗੋ ਨੂੰ ਛਿੱਲ ਲਾਂਗੇ, ਫਿਰ ਇਸ ਨੂੰ ਕੱਦੂਕਸ ਕਰਾਂਗੇ। ਮੈਂਗੋ ਨੂੰ ਕੱਦੂਕਸ ਕਰ ਲਿਆ। ਹੁਣ ਇਸ ਵਿੱਚ ਪਾਵਾਂਗੇ ਚੀਨੀ, ਟੇਸਟ ਦੇ ਅਨੁਸਾਰ ਪਾ ਸਕਦੇ ਹੋ। ਚੀਨੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਚੀਨੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। 10 ਮਿੰਟ ਲਈ ਮੈਂਗੋ ਨੂੰ ਢੱਕ ਕੇ ਰੱਖ ਦਾਂਗੇ ਤਾਂ ਕਿ ਖੰਡ ਚੰਗੀ ਤਰ੍ਹਾਂ ਮਿਕਸ ਹੋ ਜੇ। 10-15 ਮਿੰਟ ਬਾਅਦ ਆਪਾਂ ਮੈਂਗੋ ਨੂੰ ਚੈੱਕ ਕਰਾਂਗੇ। ਦੇਖੋ ਜੀ, ਖੰਡ ਚੰਗੀ ਤਰ੍ਹਾਂ ਮਿਕਸ ਹੋ ਚੁੱਕੀ ਹੈ। ਇੱਧਰ ਆਪਣਾ ਪੈਨ ਗਰਮ ਹੋ ਗਿਆ, ਹੁਣ ਇਸ ਵਿੱਚ ਪਾਵਾਂਗੇ। 5-7 ਮਿੰਟ ਲਈ ਇਸ ਨੂੰ ਢੱਕਣ ਨਾਲ ਢੱਕ ਦਾਂਗੇ ਤਾਂ ਕਿ ਚੰਗੀ ਤਰ੍ਹਾਂ ਗਰਮ ਹੋ ਜੇ। ਮੈਂਗੋ ਪਾਣੀ ਚੰਗੀ ਤਰ੍ਹਾਂ ਸੋਖ ਗਿਆ। ਹੁਣ ਇਸ ਨੂੰ ਲੋ ਫਲੇਮ ਤੇ ਪਕਾਵਾਂਗੇ। ਹੁਣ ਇਸ ਵਿੱਚ ਪਾਵਾਂਗੇ ਮਸਾਲੇ, ਨਮਕ, ਹਲਦੀ, ਲਾਲ ਮਿਰਚ, ਗਰਮ ਮਸਾਲਾ, ਧਨੀਆ ਪਾਊਡਰ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਇਸ ਨੂੰ ਲੋ ਫਲੇਮ ਤੇ 2 ਤੋਂ 4 ਮਿੰਟ ਲਈ ਚੰਗੀ ਤਰ੍ਹਾਂ ਪਕਾਵਾਂਗੇ। 5 ਤੋਂ 7 ਮਿੰਟ ਬਾਅਦ ਇਸ ਨੂੰ ਚੈੱਕ ਕਰਾਂਗੇ। ਦੇਖੋ ਜੀ, ਜੈਮ ਬਣ ਕੇ ਤਿਆਰ ਆ। ਦੇਖੋ ਜੀ, ਜੈਮ ਬਣ ਕੇ ਤਿਆਰ ਆ। ਇਸ ਨੂੰ ਤੁਸੀਂ ਬ੍ਰੈਡ ਨਾਲ, ਰੋਟੀ ਨਾਲ, ਪਰਾਠੇ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ।